ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਇਹਦਾ ਬਾਈ ਦਾ ਜਰਮਨਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗੱਭਣ ਮੱਝ ਤੇ ਇੱਕ ਨਾਲ ਜਿਹੜੀ ਇਹ ਝੋਟੀ ਬਾਈ ਨੇ ਦੋ ਨਗ ਸੇਲ ਕਰਨੇ ਆ। ਪ੍ਰੋਪਰ ਡਿਟੇਲ ਸਾਰੀ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਜਰਮਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਗੱਲਬਾਤ ਕਰਦੇ ਹਾਂ ਬਾਈ ਨਾਲ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਬਾਈ ਜਰਮਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਉਹ ਠੀਕ ਠਾਕ ਹੈ?
ਹਾਂਜੀ, ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਆਪਣਾ ਜੀ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸੇ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਈਏ।
ਫੋਨ ਨੰਬਰ ਜੇ ਸੱਤ ਨੌਂ ਦੋ ਦੋ ਇੱਕ ਤਿੰਨ ਤਿੰਨ ਜ਼ੀਰੋ ਚਾਰ, ਤਾਂ ਨਾਮ ਮੇਰਾ ਜਰਮਨਜੀਤ ਸਿੰਘ।
ਜਰਮਨਜੀਤ ਸਿੰਘ, ਠੀਕ ਹੈ ਜੀ। ਪਿੰਡ ਕੈਰੋਂ ਆਰਓ ਦੇ ਲਾਗੇ ਆਪਣਾ ਹਨਾ ਘਰ ਆ।
ਹਾਂਜੀ, ਆਰ ਓ ਦੇ ਲਾਗੇ ਪਾਣੀ ਵਾਲੇ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਇੱਕ ਮੱਝ ਹੈ ਤੇ ਇੱਕ ਜਿਹੜੀ ਝੋਟੀ ਸੇਲ ਆਪਾਂ ਕਰਨੀ ਹੈ ਨਾ।
ਹਾਂਜੀ,
ਤੇ ਡਿਟੇਲ ਆਪਾਂ ਸ਼ੁਰੂ ਦਸੀਏ ਮੱਝ ਦੀ। ਕਿੰਨਵਾਂ ਸੂਆ ਸੂਣੀ ਮੱਝ?
ਮੱਝ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਸੂਣੀ ਹੈ ਜੀ।
ਹਾਂਜੀ, ਵੀਹ ਤੋਂ ਪੱਚੀ ਦਿਨ ਲੈ ਜੂਗੀ ਜੀ।
ਕਿੰਨਾ ਕੁ ਟਾਈਮ ਖੜਦੀ ਹੈ ਸੂਣ ਦੇ ਵਿੱਚ? ਵੀਹ ਤੋਂ ਪੱਚੀ ਦਿਨ ਦਾ ਟਾਈਮ ਅਜੇ ਪਿਆ ਸੂਣ ਦੇ ਵਿੱਚ।
ਹਾਏ, ਦੁੱਧ ਦੁੱਧ ਲਾਉਣਾ ਸ਼ੁਰੂ ਨਹੀਂ ਕੀਤਾ ਇਹਨੇ।
ਹਾਂਜੀ, ਘਰੇਲੂ ਮੱਝ ਹੈ ਦੋਸਤੋ, ਵੀਰ ਦੇ ਕੋਲ ਕੋਈ ਵਪਾਰ ਦਾ ਕੰਮ ਨਹੀਂ ਜੀ।
ਇਹਦਾ
ਆ ਵੇਖ ਲਓ ਝੋਲੀ,
ਆ ਦੁੱਧ ਦੁੱਧ ਲਾਇਆ, ਪੂਰਾ ਚੱਡਾ ਭਰੂਗੀ ਆਵੇ।
ਝੋਲੀ ਦੋਸਤੋ ਬਹੁਤ ਸੋਹਣੀ ਬਣਾਈ ਹੁੰਦੀ ਹੈ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਮਿਲਕ ਵੈਨ ਦੋਸਤੋ ਜਿਹੜੀ ਲੱਗੀ ਹੈ ਕਾਫੀ ਮੋਟੀ ਹੈ। ਵੇਖੋ ਗਾਵਾਂ ਵਰਗੀ ਮਿਲਕ ਵੈਨ ਜਿਹਨੂੰ ਕਰਮਾਂ ਵਾਲੀ ਨੂੰ। ਕਰੋ ਚੈੱਕ ਜੀ। ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ ਹੈ। ਬਾਕੀ ਦੋਸਤੋ ਦੁੱਧ ਵੀਰ ਕਹਿੰਦਾ ਵੀ ਇਹਨੇ ਦੂਜੇ ਸੂਏ ਦੇ ਵਿੱਚ ਬਾਰਾਂ ਤੇਰਾਂ ਕਿਲੋ ਚਵਾਇਆ ਵਾ।
ਹਾਂਜੀ,
ਸਭ ਤੋਂ ਵੱਡੀ ਗੱਲ ਦੁੱਧ ਦੇ ਤੁਹਾਡੀ ਸੇਵਾ ਤੇ ਜੀ, ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੁੱਧ ਇਹ ਕਰਮਾਂ ਵਾਲੀਆਂ ਦੇਣ ਦੀਆਂ। ਜਰਮਨ ਖੋਲੀਏ ਤੋੜ ਕੇ ਦਿਖਾਈਏ। ਲਓ ਜੀ, ਤੇ ਪਿੱਠ ਪੁੜਾ ਚੈੱਕ ਕਰ ਲਓ ਮੱਝ ਦਾ। ਪੂਰੀ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਵਾਈਟ, ਬਾਕੀ ਪੂਰੀ ਜੈਡ ਬਲੈਕ ਜੀ ਸਾਰੀ। ਲਓ ਜੀ ਵੇਖੋ, ਕਰੋ ਚੈੱਕ, ਇਹਦਾ ਕੱਦ ਕਾਠ ਰਾਜੀ ਆ ਪੂਰੀ। ਵੀਹ ਤੋਂ ਪੱਚੀ ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਪਿਆ ਵਾ। ਲੈ ਜੀ ਆ ਵੇਖੋ ਦੋਸਤੋ ਜੀ ਪਿੰਡੇ ਦੀ ਲਿਸ਼ਕ ਪੁਸ਼ਕ। ਜੇ ਕੋਈ ਵੀਰ ਦੋਸਤੋ ਹੁਣ ਤੋਂ ਖੜ ਕੇ ਸਾਂਭੂਗਾ, ਆਪਦੀ ਸੇਵਾ ਕਰ ਲੂਗਾ ਤਸੱਲੀ ਦੇ ਨਾਲ, ਤੇ ਦੁੱਧ ਦੋਸਤੋ ਬੜੇ ਮਜ਼ੇ ਦੇ ਨਾਲ ਨੇ ਬਾਰਾਂ ਤੇਰਾਂ ਕਿਲੋ ਜਿਹੜਾ ਚਵਾ ਦੇਣਾ ਵਾ। ਅੱਛਾ ਬਾਈ ਜਰਮਨ, ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਵੀਰ ਜੀ ਆਪਾਂ ਫੋਨ ਤੇ ਕਰਾਂਗੇ ਇਹਦਾ।
ਮੁੱਲ ਫੋਨ ਤੇ ਹੋਊਗਾ।
ਹਾਂਜੀ,
ਦੋਸਤੋ ਗੱਭਣ ਮੱਝ ਆ, ਮੁੱਲ ਇਹਦਾ ਹੋਊਗਾ ਫੋਨ ਤੇ। ਜੇ ਮੱਝ ਇਸ ਫਾਰਮ ਤੇ ਸੂੰਦੀ ਹੈ, ਬੱਚੇ ਨੂੰ ਜਨਮ ਦੇਊਗੀ ਇੱਥੇ, ਤੇ ਫੇਰ ਆਪਾਂ ਦੁਬਾਰਾ ਦੋਸਤੋ ਵੀਡੀਓ ਬਣਾਵਾਂਗੇ ਤੇ ਫੇਰ ਉਹ ਜਿਹੜਾ ਮੁੱਲ ਹੋਊਗਾ ਇਹਦਾ ਮੱਝ ਦਾ ਆਪਾਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੇ। ਕੱਦ ਕਾਠ ਮੈਂ ਇਹਦਾ ਚੈੱਕ ਕਰ ਲਿਓ, ਪੂਰੀ ਰਾਜੀ, ਪੂਰੀ ਜੰਮੀ ਪਲੀ।
ਆ ਲਓ ਦੋਸਤੋ, ਕਰ ਲਓ ਚੈੱਕ, ਹਰ ਇੱਕ ਨਿਸ਼ਾਨੀਆਂ ਚੈੱਕ ਕਰ ਲਓ। ਨਿਸ਼ਾਨੀਆਂ ਵੇਖੋ, ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਚੱਲ ਨਹੀਂ ਵੀ, ਧਾਰਾਂ ਧੂਰਾਂ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ ਨੇ ਵੀਰ।
ਹਾਂਜੀ, ਧਾਰਾ ਬਰਾਬਰ ਆ ਜੀ।
ਠੀਕ ਹੈ ਜੀ, ਇਸ
ਦੋ ਸੂ ਦੋ ਸੂਏ ਸੂਈ ਦੋਵੇਂ ਇਹਦੇ ਕੱਟੀਆਂ ਦਿੱਤੀਆਂ ਯਾਰ, ਕਿਵੇਂ ਕੱਟੀ ਦਊਗੀ ਇਹ।
ਠੀਕ ਹੈ ਜੀ।
ਕੱਟੀਆਂ ਦਿੰਦੀ ਆਪਣੇ ਤੇ ਘਰ ਕੱਟੀਆਂ ਦਿੱਤੀਆਂ।
ਅੱਛਾ ਜਰ ਜਰਮਨ ਜਿਹੜੀ ਇਹ ਆਪਾਂ ਝੋਟੀ ਸੇਲ ਕਰਨੀ ਹੈ, ਇਹ ਵੀ ਝੋਟੀ ਇਸੇ ਮੱਝ ਦੀ?
ਹਾਂਜੀ, ਇਹਦੇ ਪਹਿਲੇ ਸੂਏ ਦੀ ਝੋਟੀ ਇਹਦੇ।
ਇਹ ਸੂਏ ਦੇ ਦੋਸਤੋ ਪਹਿਲੇ ਸੂਏ ਦੀ ਝੋਟੀ ਆ ਵੀਰ ਦੇ ਕੋਲ, ਜਿਹੜੀ ਇਹ ਝੋਟੀ ਸੇਲ ਕਰਨੀ ਹੈ ਵੀਰ ਨੇ, ਇਸੇ ਮੱਝ ਦੀ ਝੋਟੀ ਜੇ। ਇਹਦੀ ਦੋਸਤੋ ਝੋਲੀ ਝੋਲੀ ਵੇਖੋ, ਲਓ ਜੀ, ਕਰੋ ਵੇਖੋ ਚੈੱਕ, ਥਣਾਂ ਥਣਾਂ ਦੀ ਕੁਆਲਿਟੀ ਵੇਖੋ ਦੋਸਤੋ, ਬਹੁਤ ਵਧੀਆ ਥਣ ਹੈ ਤੇ ਪੂਰੀ ਸੀਲ ਸੜਕ ਦੋਸਤੋ, ਐ ਹੱਥ ਲੈਣ ਮਸਤ ਹੋਈ ਦੀ ਹੈ।
ਇਹਦੀ ਵੀ ਝੋਲੀ ਚੈੱਕ ਕਰ ਲਓ।
ਜਰਮਨ ਕਿੰਨੀ ਕੁ ਦੀ ਉਮਰ ਹੋ ਗਈ ਝੋਟੀ ਦੀ?
ਉਮਰ ਇਹ ਦੋ ਸਾਲ ਹੋਣੀ।
ਦੋ ਸਾਲ ਦੀ।
ਹਾਂਜੀ।
ਠੀਕ ਹੈ ਜੀ, ਹਰ ਵਾਰ ਆਈ ਮੱਝ ਨਹੀਂ ਹੈ ਨਾ।
ਹਾਂਜੀ, ਪਿਛਲੇ ਸੂਏ ਵੀ ਕੱਟੀ ਇਹਦੇ ਥੱਲੇ, ਉਹ ਨਹੀਂ ਸੇਲ।
ਠੀਕ ਹੈ ਜੀ, ਇਹਨੂੰ ਅੱਛਾ ਜੀ, ਅੱਛਾ ਹੋਰ ਸੀਲ ਨਹੀਂ ਕਰਨੀ। ਇਹਨੂੰ ਮੜੀ ਤੋੜ ਕੇ ਦਿਖਾ ਦੀ ਝੋਟੀ
ਹਾਂਜੀ। ਹਾਂਜੀ, ਦਿਖਾ
ਨਾਲ, ਚੈੱਕ ਕਰੋ ਜੀ। ਲਿਆਓ ਜੀ, ਮੋੜੋ ਜੀ,
ਫੇਸ ਕੁਆਲਿਟੀ ਦਿਖਾ ਦੇ ਇੱਕ।
ਆਹ ਕਰੋ ਜੀ ਫੇਸ ਕੁਆਲਿਟੀ ਚੈੱਕ। ਲੈ ਜੀ ਦੋਸਤੋ, ਇਹ ਵੀ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਚੰਗਾ ਕੱਦ ਕਾਠ ਕਰ ਲੂਗੀ। ਹੀਟ ਇਹਨੇ ਵੀਰ ਕਹਿੰਦਾ ਵੀ ਕੱਢੀ ਸੀ ਇੱਕ ਤੇ ਅਜੇ ਛੋਟੀ ਕਰਕੇ ਇਹਨੂੰ ਜਿਹੜਾ ਵਾ ਏ ਆਈ ਨਹੀਂ ਦੀ ਕਰਵਾਈ। ਬਾਕੀ ਦੋਸਤੋ ਚਲੋ ਇਹਨੇ ਕਰਮਾ ਇਹਨੇ ਹੀਟ ਇਹਨੇ ਫੇਰ ਦਸ ਪੰਦਰਾਂ ਦਿਨਾਂ ਦੇ ਵਿੱਚ ਪਹੂ ਕੱਢ ਜਾਂਦਾ ਦੁਬਾਰਾ।
ਹਾਂਜੀ, ਨਾਲੇ ਆਵੇ ਮਿਲਕ ਵੇਣਾ ਸ਼ੁਰੂ ਕਰਤੀ ਇਹਨੇ ਵਿਖਾਉਣੇ।
ਮਿਲਕ ਵੈਨ ਦੋਸਤੋ ਵੇਖੋ ਜੀ, ਵੇਖੋ ਆਹ ਕਿੱਡੀ ਮੋਟੀ ਨਾੜ ਫੁੱਲਦੀ ਹੈ ਮਿਲਕ ਵਾਲੀ। ਬਾਕੀ ਆਹ ਦੀ ਫੇਸ ਕੁਆਲਿਟੀ ਕਰੋ ਚੈੱਕ। ਅੱਛਾ ਜਰਮਨੀ, ਇਹਦਾ ਮੁੱਲ ਹੋ ਜਾਊਗਾ ਵੀਡੀਓ ਦੇ ਵਿੱਚ ਕਿ ਫੋਨ ਤੇ ਇਹਦਾ ਕਿੰਨਾ ਮੁੱਲ ਕਰਨਾ?
ਹਾਂਜੀ, ਮੁੱਲ ਇਹਦਾ ਵੀਡੀਓ 'ਚ ਕਰ ਦਾਂਗੇ, ਪੈਂਤੀ ਹਜ਼ਾਰ ਕਰ ਦਾਂਗੇ ਇਹਦਾ।
ਪੈਂਤੀ ਹਜ਼ਾਰ ਰੁਪਏ ਹੈ ਨਾ।
ਹਾਂਜੀ,
ਠੀਕ ਹੈ ਜੀ, ਤੇ ਦੇ ਕਿੰਨੇ ਦੀ ਦੇਣੀ ਹੈ?
ਬੱਤੀ ਹਜ਼ਾਰ ਦੀ ਦੇ ਦਾਂਗੇ, ਬਾਕੀ ਆਏਗਾ ਤਾਂ ਮਾਨਤਾਨ ਕਰ ਦਾਂਗੇ।
ਆਏਗਾ ਇਹਦਾ ਮਾਨਤਾਨ ਮੌਕੇ ਤੇ ਹੋਊਗਾ ਹੈ ਨਾ।
ਹਾਂਜੀ,
ਠੀਕ ਹੈ ਜੀ, ਪੈਂਤੀ ਹਜ਼ਾਰ ਰੁਪਇਆ ਡਿਮਾਂਡ, ਬੱਤੀ ਹਜ਼ਾਰ ਦੀ ਹੋਊਗੀ, ਬਾਕੀ ਮਾਨਤਾਨ ਜਿਹੜਾ ਮੌਕੇ ਤੇ ਹੋਊਗਾ। ਦੋ ਨਗ ਦਿਖਾਏ ਆ, ਤਸੱਲੀ ਤੁਸੀਂ ਆਪਣੀ ਕਰਨੀ ਹੈ, ਚੋ ਕੇ ਸੌਰੀ ਗੱਭਣ ਪਸ਼ੂ ਆ ਥਾਣੇ ਤੇ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਓ।
ਜੇ ਕੋਈ ਜੋੜਾ ਲੈ ਜਾਊਗਾ ਫਿਰ ਉਹਦਾ ਫਿਰ ਮੁੱਲ ਆਪਾਂ ਫਿਰ ਕਰ ਲਾਂਗੇ।
ਅੱਛਾ ਜੇ ਕੋਈ ਜੋੜਾ ਵੀਰ, ਚਲੋ ਨੰਬਰ ਤੇਰਾ ਸਕਰੀਨ ਤੇ ਆਪਾਂ ਚਲਾ ਦੇਣਾ ਵਾ।
ਹਾਂਜੀ।
ਪਸੰਦ ਜਿਹੜਾ ਪਸ਼ੂ ਜਿਹੜੇ ਵੀਰ ਨੂੰ ਆ ਜਾਊਗਾ, ਜੇ ਵੀਰ ਨੇ ਕਿਸੇ ਨੇ ਜੋੜਾ ਹੀ ਖਰੀਦਣਾ ਕੋਈ ਦੋਵੇਂ ਮਾਵਾਂ ਧੀਆਂ ਇਕੱਠੀਆਂ ਖਰੀਦਣੀਆਂ ਹੋਣਗੀਆਂ ਤੇ ਫਿਰ ਉਹਨਾਂ ਦਾ ਮੁੱਲ ਜਿਹੜਾ ਵਾ ਉਹ ਚਲੋ ਦੱਸਿਆ ਜਾਊਗਾ ਫੋਨ ਤੇ ਹੈ ਨਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਵੈਸੇ ਬੱਤੀ ਹਜ਼ਾਰ ਰੁਪਇਆ ਡਿਮਾਂਡ ਝੋਟੀ ਦੀ ਤੇ ਮੁੱਝ ਮੱਝ ਦਾ ਜਿਹੜਾ ਮੁੱਲ ਹੋਊਗਾ ਫੋਨ ਤੇ ਹੋਊਗਾ ਜੀ।
ਹਾਂਜੀ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਜਰਮਨਜੀਤ ਸਿੰਘ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈ ਸੱਤ ਸੌ ਬਾਨਵੇਂ ਤੇਰਾਂ ਤਿੰਨ ਸੌ ਚਾਰ।
ਠੀਕ ਹੈ ਜੀ, ਸੱਤ ਡਬਲ ਜ਼ੀਰੋ ਬਾਨਵੇਂ, ਠੀਕ ਹੈ ਜੀ, ਤੇ ਤੇਰਾਂ ਤਿੰਨ ਸੌ ਤੇਰਾਂ ਤਿੰਨ ਸੌ ਚਾਰ ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ। ਹਾਂਜੀ, ਤੇਰਾਂ ਤਿੰਨ ਸੌ ਚਾਰ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।